ਸਾਡੇ ਲਾਈਨਮੈਨ ਸਾਹਿਬ ਟਰਾਂਸਫਾਰਮਰ ਫਿਊਜ਼ ਉਡਾਈ ਜਾਂਦਾ, ਹੁਣ ਚੈੱਕ ਕਰਨ ਚੱਲੇ ਨੇ। ਆਹ ਸੁੱਚ ਨਾ ਲੱਗ ਜੇ, ਸਪਲਾਈ ਚੱਲਦੀ ਆ, ਪੇਚਕਸ ਫਸਾਤਾ ਵਿੱਚ।
ਇਹ ਹੁਣ ਸੁੱਚ ਆਪਣੀ ਉੱਪਰ ਨਹੀਂ ਉੱਠੂਗੀ, ਟਾਇਟ ਆ ਸੁੱਚ, ਆਹ ਇੱਟ ਲਾ ਤੇ ਵੀ ਘੁੰਮ ਘੰਮ ਵੀ ਨਾ ਜਾਵੇ।
ਹਾਂ।
ਤੇ ਹੁਣ ਚੱਲਦੇ ਆ। ਆਹ ਫੜੋ ਜੀ ਮੀਟਰ ਹੈ, ਫੜਾ ਦਿਓ ਬਾਅਦ ਚ।
ਚਲੋ ਜੀ ਲਾਈਨਮੈਨ ਸਾਹਿਬ।
ਇਹ ਨੁਕਸ ਹੋ ਸਕਦਾ ਤੇ ਚੈੱਕ ਕਰੀਏ ਮੀਟਰ ਨਾਲ। ਲਿਆਓ ਜੀ, ਫੜਾਇਓ ਫਿਰ ਕਲੰਪ ਮੀਟਰ। ਲਓ ਜੀ, ਪਹਿਲਾਂ ਇਹਦੀ ਇੱਕ ਆਪਣੀ ਲੀਡ ਗਿਰ ਗਈ ਨੀਚੇ।
ਕਿੱਥੇ ਸਿੱਟਤੀ? ਹੂੰ, ਕਿੱਥੇ ਸਿੱਟਤੀ? ਹੋ ਭਈਆ।
ਸਭ ਤੋਂ ਪਹਿਲਾਂ ਆਪਾਂ ਇਹਦੀ ਚੈੱਕ ਕਰਦੇ ਹਾਂ ਕੰਟੀਨਿਊਟੀ ਬੀਪ ਤੇ ਲਗਾ ਕੇ ਵੀ ਕਿਤੇ ਬੋਡੀ ਅਰਥ ਤਾਂ ਨਹੀਂ ਹੈਗੀ।
ਇਹ ਕੰਟੀਨਿਊਟੀ ਕਿਵੇਂ ਚੈੱਕ ਹੋਊਗੀ?
ਇਹ ਮੀਟਰ ਤੁਹਾਨੂੰ ਇੱਕ ਬੀਪ ਦਾ ਪੁਆਇੰਟ ਦੇਖੂਗਾ 200 ਤੇ, ਤੁਹਾਨੂੰ ਆਵਾਜ਼ ਬਾਅਦ ਚ ਲਵੇ ਆ ਕੇ ਵੀ ਤੁਹਾਨੂੰ ਕੰਟੀਨਿਊਟੀ ਚੈੱਕ ਕਰਾਂਗੇ ਆਪਾਂ ਬੋਡੀ ਨਾਲ ਇਹਦੀ।
ਫੇਸ ਟੂ ਫੇਸ ਬੋਡੀ ਨਾਲ।
ਹਾਂ, ਜਿਹਦੇ ਨਾਲ ਆਪਾਂ ਨੂੰ ਪਤਾ ਲੱਗ ਜੇ ਕਿਤੇ ਕੋਈ ਇਹਦਾ ਅੰਦਰੋਂ ਵਾਈਂਡਿੰਗ ਚੋਂ ਕੋਈ ਬੋਡੀ ਨਾਲ ਤਾਂ ਟੱਚ ਕਰਕੇ ਫਿਊਜ਼ ਉਡਾ ਰਿਹਾ ਹੈਗਾ। ਪਹਿਲਾਂ ਆਪਾਂ ਫੇਸ ਟੂ ਫੇਸ ਚੈੱਕ ਕਰਦੇ ਹਾਂ, ਫੇਸ ਤਾਂ ਨਹੀਂ ਸ਼ਾਰਟ ਹੈਗੇ।
ਹੂੰ
ਦੇਖ, ਆਹ ਫੇਜ਼ ਓਕੇ ਨੇ, ਫੇਸ ਟੂ ਫੇਜ਼।
ਹੂੰ
HT phase ਇਹ ਵੀ ਓਕੇ ਨੇ, ਤਾਂ ਲੀਡਾਂ ਫੇਜ਼ ਲੀਡਾਂ HT ਤਾਂ ਸਾਰੇ ਓਕੇ ਨੇ, ਠੀਕ ਹੈ।
ਹੂੰ।
ਹੁਣ ਆਪਾਂ ਇਹਦਾ ਦੇਖਦੇ ਹਾਂ ਬੋਡੀ ਨਾਲ, ਕੋਈ ਬੀਪ ਨਹੀਂ, ਕੋਈ ਬੀਪ ਨਹੀਂ।
ਮਤਲਬ ਸਹੀ ਹੈ ਇਹ।
ਟ੍ਰਾਂਸਫਾਰਮ ਬੀਪ ਤਾਂ ਠੀਕ ਹੈ, ਕੰਟੀਨਿਊਟੀ ਤਾਂ ਓਕੇ ਹੈਗੀ ਇਹਦੀ। ਤੇ ਆਪਾਂ ਇੱਕ ਵਾਰ LT ਦੀ ਕੰਟੀਨਿਊਟੀ ਚੈੱਕ ਕਰ ਲੈਂਦੇ ਹਾਂ ਬੀਪ ਬੋਡੀ ਨਾਲ।
ਇਹਦੇ ਨਾਲ ਬੋਡੀ ਤਾਂ ਨਹੀਂ ਕਿਤੋਂ ਅਰਥ ਹੋ ਰਹੀ ਹੈਗੀ। ਹੁਣ ਆਪਾਂ HT ਫਿਊਜ਼ਾਂ ਦੀ ਰੈਜ਼ਿਸਟੈਂਸ ਚੈੱਕ ਕਰ ਲੈਂਦੇ ਹਾਂ ਇੱਕ ਵਾਰ। ਰੈਜ਼ਿਸਟੈਂਸ ਕਰਾਂਗੇ ਆਪਾਂ ਚੈੱਕ 20K ਤੇ।
20K ਤੇ।
20K ਤੇ ਰੈਜ਼ਿਸਟੈਂਸ ਚੈੱਕ ਕਰਾਂਗੇ
20K ਤੇ ਰੈਜ਼ਿਸਟੈਂਸ ਚੈੱਕ ਹੁੰਦੀ ਹੈ HT ਫਿਊਜ਼ਾਂ ਦੀ, ਹਨਾ?
HT। ਲਓ ਜੀ, ਨੋਟ ਕੀਤੀ ਜਾਵੇ, ਆ ਆਪਣੀ ਆ ਰਹੀ ਆ 0.2।
ਅੱਛਾ, 0.2 ਆ ਰਹੀ ਆ।
RY ਦੀ ਦੇਖੋ ਜੀ, ਡਿਫਰੈਂਸ ਆ ਗਿਆ। ਇਹ ਆ ਰਹੀ ਆ 0.4, 4 ਤੋਂ ਵੱਧ ਰਹੀ ਆ ਇਹ, ਮਤਲਬ ਕਿ ਅਬਨੋਰਮਲ ਹੈ। ਇਹਦੀ ਹੈਗੀ ਆ 0.2। ਜਿਹੜੇ ਇਹ ਦੋ ਨੇ, ਇਹਨਾਂ ਦੋ
ਠੀਕ ਹੈ।
ਇਹਦੇ ਮਗਰੋਂ ਤਾਂ ਜੈਂਪਰ ਚ ਨੁਕਸ।
ਨਹੀਂ, ਬੋਡੀ ਨਾਲ ਤਾਂ ਠੀਕ ਆ ਨਾ।
ਬਾਡੀ ਨਾਲ ਠੀਕ ਹੈ।
ਕੱਟਾ ਵੇਚ ਲਓ, ਮੱਝ ਵੇਚ ਲਓ, ਝੋਟਾ ਵੇਚ ਲਓ। ਝੋਟਾ ਡਾ ਖੜਾ ਇੱਕ ਜਗ੍ਹਾ ਉੱਪਰ। ਉਹਦਾ ਕੱਟਾ ਮੱਝ ਕਹਿੰਦਾ ਆਪਾਂ ਉਸੇ ਝੋਟਾ ਲੈਣਾ ਹੋਵੇ।
ਮਤਲਬ ਇਹਦੀ 0.2 ਆ, ਠੀਕ ਆ, ਰੈਜ਼ਿਸਟੈਂਸ ਇਹਦੀ। ਤੇ ਆਪਣੀ ਆਪਾਂ ਹੁਣ ਇਹਦੀ ਚੈੱਕ ਕਰਦੇ ਹਾਂ, YB ਦੀ ਚੈੱਕ ਕਰਦੇ ਹਾਂ।
ਇਹ 20K ਤੇ ਚੈੱਕ ਹੁੰਦੀ ਆ ਯਾਰ।
20K ਤੇ ਜੀ। ਲਓ ਵੀ, ਇਹ ਵੀ 0.2 ਆਪਣੀ। ਤੇ ਜਿਹੜੀ ਇਹ ਆਪਣੀ RB ਹੈ, ਇਹਦੀ ਨਾਰਮਲ ਨਹੀਂ ਹੈਗੀ। ਇੱਕ ਮਿੰਟ, ਇਹ ਤੇਰੀ 0.4, ਇਹ 0.4 ਕਿਲੋ ਓਮ ਆ ਰਹੀ ਹੈ ਜੀ, ਠੀਕ ਹੈ। ਰੈਜ਼ਿਸਟੈਂਸ ਇਹ ਵੱਧ ਵੀ ਰਹੀ ਹੈ ਕਾਫੀ।
ਇੱਕ ਵੱਧ ਰਹੀ ਹੈ ਨਾ।
ਹਾਂ, ਇਹ 0.4 ਆ ਗਈ, ਮਤਲਬ ਕਿ ਇਹ ਠੀਕ ਹੈ, ਟਰਾਂਸਫਾਰਮ 'ਚ ਪ੍ਰੋਬਲਮ ਆ ਆਪਣੇ। ਇਹਨੂੰ ਹੁਣ ਉਤਾਰ ਲਓ ਤੇ ਭੇਜ ਦਿਓ ਦਫ਼ਤਰ, ਨਵਾਂ ਮਿਲ ਜੂ। ਠੀਕ ਹੈ ਜੀ, ਚਲੋ ਜੀ, ਇਹ ਹੁੰਦੇ ਆਪਣੇ ਟਰਾਂਸਫਾਰਮ ਦੀ ਟੈਸਟਿੰਗ ਤੇ ਗੁੱਡ ਬਾਏ। ਲਓ ਜੀ ਲਾਈਨਮੈਨ ਸਾਹਿਬ, ਫੜਿਓ ਕਰਾਂ ਮੋਬਾਈਲ।
ਮੈਂ ਤਾਂ ਜੇਬ ਚ ਪਾਇਆ ਪਾ ਲਾ ਹੁਣ।
ਅੱਛਾ ਜੀ, ਚਲੋ ਠੀਕ ਹੈ ਜੀ, ਤੁਹਾਨੂੰ ਅਗਲੀ ਵੀਡੀਓ 'ਚ ਮਿਲਦੇ ਹਾਂ ਫਿਰ।